ਚਰਚਾ ਬੜੀ ਤਗੜੀ ਛਿੜ ਗਈ ਹੈ ਕਿ ਆਮ ਆਦਮੀ ਪਾਰਟੀ ਨੂੰ ਐਨ ਚੋਣਾਂ ਤੋਂ ਪਹਿਲਾਂ ਝਟਕਾ ਲੱਗਿਆ।
ਬਿਲਕੁਲ, Jassi Khangura ਇੱਕ ਚੰਗੇ ਸਿਆਸਤਦਾਨ ਨੇ, ਪਰ ਸਮੱਸਿਆ ਆਉਂਦੀ ਹੈ ਜਦੋਂ ਇਹ ਦਲ ਬਦਲ ਲੈਂਦੇ।
ਹੂੰ
ਸੋ Jassi Khangura ਜਿਹੜੇ ਕਿ ਦੋ ਹਜ਼ਾਰ ਸੱਤ ਦੇ ਵਿੱਚ ਇਹ ਕਿਲ੍ਹਾ ਰਾਏਪੁਰ ਤੋਂ ਵਿਧਾਇਕ ਬਣੇ ਸਨ, ਪਿਛਲੀ ਵਾਰੀ ਜਦੋਂ ਆਮ ਆਦਮੀ ਪਾਰਟੀ ਦੀ ਬੜੀ ਚੜ੍ਹਾਈ ਹੋ ਗਈ, ਇਹ ਛੱਡ ਕੇ ਉਧਰ ਨੂੰ ਤੁਰਦੇ ਬਣੇ।
ਹੂੰ
ਰਹਿੰਦਾ ਖੂੰਹਦਾ ਝਾਰਨਾ ਉਦੋਂ ਵੱਜ ਜਾਣਾ ਜਦੋਂ ਪੰਚਾਇਤਾਂ ਦੀਆਂ ਤੇ ਲੋਕ ਸਭਾ ਦੀਆਂ ਨਗਰ ਕੌਂਸਲਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਹੋ ਗਈਆਂ।
ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਾਰਟੀਆਂ ਦੇ ਨਾਲ ਰੋਸੇ ਵੀ ਵੱਧ ਰਹੇ ਨੇ। ਇੱਕ ਬੜਾ ਚਰਚਿਤ ਨਾਮ ਸੀਗਾ Jassi Khangura, ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਵਿਦੇਸ਼ ਵੀ ਕਾਫੀ ਸਮਾਂ ਰਹਿ ਕੇ ਆਏ ਹੋਏ ਨੇ, ਕਾਫੀ ਧਨਾਢ ਲੀਡਰਾਂ ਵਿੱਚੋਂ ਮੰਨੇ ਜਾਂਦੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਹੋ ਸਕਦਾ ਹੈ ਕਿ ਕਿਸੇ ਹੋਰ ਪਾਰਟੀ ਜਾਣ ਤੇ ਉਹ ਉਮੀਦਵਾਰ ਵੀ ਬਣ ਸਕਦੇ ਨੇ, ਪਰ ਚਰਚਾ ਬੜੀ ਤਗੜੀ ਛਿੜ ਗਈ ਹੈ ਕਿ ਆਮ ਆਦਮੀ ਪਾਰਟੀ ਨੂੰ ਐਨ ਚੋਣਾਂ ਤੋਂ ਪਹਿਲਾਂ ਝਟਕਾ ਲੱਗਿਆ।
ਬਿਲਕੁਲ, Jassi Khangura ਇੱਕ ਚੰਗੇ ਸਿਆਸਤਦਾਨ ਨੇ,
ਹੂੰ
ਪਰ ਸਮੱਸਿਆ ਆਉਂਦੀ ਹੈ ਜਦੋਂ ਇਹ ਦਲ ਬਦਲ ਲੈਂਦੇ ਨੇ
ਹੂੰ
ਤੇ ਦਲ ਬਦਲਣ ਤੋਂ ਬਾਅਦ ਜਦੋਂ ਟਿਕਟਾਂ ਵੀ ਉਹਨਾਂ ਨੂੰ ਦੇ ਦਿੰਦੇ ਆ, ਕੋਈ ਪਾਰਟੀ ਨਹੀਂ ਬਚੀ ਇਹਦੇ ਵਿੱਚ,
ਹੂੰ
ਸਾਰਿਆਂ ਨੇ ਦਲ ਬਦਲੂਆਂ ਨੂੰ ਟਿਕਟਾਂ ਦਿੱਤੀਆਂ ਨੇ।
ਹੂੰ
ਤੇ ਫਿਰ ਜਿਹੜੇ ਲੋਕ ਆਪਣੀ ਪਾਰਟੀ ਲਈ ਕੰਮ ਕਰਦੇ ਆ, ਉਹਨਾਂ ਦੇ ਮਨ ਤੇ ਕੀ ਬੀਤਦੀ ਹੈ? ਉਹ ਕਿੱਧਰ ਨੂੰ ਜਾਣ? ਉਹ ਲਗਾਤਾਰਤਾ ਦੇ ਵਿੱਚ ਨਿਰਾਸ਼ਤਾ ਵਾਲੇ ਪਾਸੇ ਜਾਂਦੇ ਆ।
ਹੂੰ
ਸੋ Jassi Khangura ਜਿਹੜੇ ਕਿ ਦੋ ਹਜ਼ਾਰ ਸੱਤ ਦੇ ਵਿੱਚ ਇਹ ਕਿਲ੍ਹਾ ਰਾਏਪੁਰ ਤੋਂ ਵਿਧਾਇਕ ਬਣੇ ਸਨ, ਪਿਛਲੀ ਵਾਰੀ ਜਦੋਂ ਆਮ ਆਦਮੀ ਪਾਰਟੀ ਦੀ ਬੜੀ ਚੜ੍ਹਾਈ ਹੋ ਗਈ, ਇਹ ਛੱਡ ਕੇ ਉਧਰ ਨੂੰ ਤੁਰਦੇ ਬਣੇ।
ਹੂੰ
ਹੁਣ ਕਹਿੰਦੇ ਆ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਆਮ ਆਦਮੀ ਪਾਰਟੀ ਦੂਜਿਆਂ ਦੇ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਹੂੰ
ਨਾ ਤਾਂ ਇਹਨਾਂ ਦੇ ਕੋਲੇ ਕਾਡਰ ਹੈ। ਆ ਵਰਕਰ ਜਿਹੜਾ ਕਹਿੰਦੇ ਨਾ ਸਾਡਾ ਵਰਕਰ, ਸਾਡਾ ਵਰਕਰ, ਸਾਡਾ ਵਰਕਰ, ਲੋਕ ਸਭਾ ਚੋਣਾਂ ਤੋਂ ਬਾਅਦ ਜੇ ਨਤੀਜਾ ਹੋਰ ਕਿਸਮ ਦਾ ਆ ਗਿਆ, ਇਹਨਾਂ ਚੌਧਿਆਂ ਨੇ ਤੁਰ ਜਾਣਾ। ਰਹਿੰਦਾ ਖੂੰਹਦਾ ਝਾਰਨਾ ਉਦੋਂ ਵੱਜ ਜਾਣਾ ਜਦੋਂ ਪੰਚਾਇਤਾਂ ਦੀਆਂ ਤੇ ਲੋਕ ਸਭਾ ਦੀਆਂ ਨਗਰ ਕੌਂਸਲਾਂ ਤੇ ਨਗਰ ਨਿਗਮਾਂ ਦੀਆਂ ਚੋਣਾਂ ਹੋ ਗਈਆਂ।
ਉਦੋਂ ਆਸ ਊਸ ਨਹੀਂ ਕੋਈ ਰਹਿੰਦੀ ਹੁੰਦੀ।
ਹੂੰ।
ਸੋ ਮੈਂ ਸਨਿਮਰ ਬੇਨਤੀ ਕਰਾਂ, ਹੁਣ ਮੈਨੂੰ ਦੱਸੋ ਕਿ ਜਿਹੜੇ ਲੋਕ Jassi Khangura ਦੇ ਵਰਕਰ ਸੀ, ਜਦੋਂ ਛੱਡ ਗਏ ਤੇ ਅੱਜ ਉਹ ਫੇਰ ਬਦਲ ਗਏ ਨੇ, ਉਹ ਕਿੱਧਰ ਨੂੰ ਜਾਣ? ਇਹਨਾਂ ਲੀਡਰਾਂ ਨੇ ਵਰਕਰਾਂ ਨੂੰ ਅਜੀਬ ਕਿਸਮ ਦਾ ਪੈਦਾ ਕਰਕੇ ਖੜਾ ਕਰ ਦਿੱਤਾ, ਜਿਹੜਾ ਕਿ ਬਹੁਤ ਗਲਤ ਮੰਨਿਆ ਜਾ ਰਿਹਾ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਸਿੱਖ ਕੌਮ ਦੇ ਪ੍ਰਸਿੱਧ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਸੰਗਤਾਂ ਨੂੰ ਗੁਰੂ ਦੀ ਇਲਾਹੀ ਬਾਣੀ ਵਿੱਚੋਂ ਰਸ ਭਿੰਨੇ ਕੀਰਤਨ ਨਾਲ ਨਿਹਾਲ ਕਰਨਗੇ। ਇਹਨਾਂ ਸਮਾਗਮਾਂ ਦਾ ਆਯੋਜਨ ਬੁੱਧਵਾਰ ਪੰਦਰਾਂ ਮਈ ਤੋਂ ਸ਼ਨੀਵਾਰ ਅਠਾਰਾਂ ਮਈ ਸ਼ਾਮ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਅਤੇ ਉੱਨੀ ਮਈ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਕੀਤਾ ਜਾਵੇਗਾ। ਇਸ ਦੌਰਾਨ ਰਾਗੀ ਭਾਈ ਰਣਧੀਰ ਸਿੰਘ ਜੀ, ਸਾਬਕਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਕਥਾਵਾਚਕ ਭਾਈ ਬਰਿੰਦਰਪਾਲ ਸਿੰਘ ਜੀ ਦੇਹਰਾਦੂਨ ਵਾਲੇ ਕਥਾ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਹੋਣ ਵਾਲੇ ਇਹਨਾਂ ਸਮਾਗਮਾਂ ਦਾ ਸਿੱਧਾ ਪ੍ਰਸਾਰਣ D five channel Punjabi ਤੇ ਵੀ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।